ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਆ ਤੁਹਾਡਾ ਸਾਡੀ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ Bhatha sahib. ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪੋਹ ਦਾ ਮਹੀਨਾ ਚੜ੍ਹ ਚੁੱਕਿਆ ਤੇ ਇਹਨਾਂ ਦਿਨਾਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਾਰਾ ਪ੍ਰਵਾਸ ਵਿਛੜ ਚੁੱਕਿਆ ਸੀ ਤੇ ਕੁਝ ਦਿਨਾਂ ਤੱਕ ਤੁਹਾਨੂੰ ਅਸੀਂ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਇਹਨਾਂ ਦਿਨ- ਇਹਨਾਂ ਜਗ੍ਹਾ ਤੇ ਵੀ ਦਰਸ਼ਨ ਕਰਾਵਾਂਗੇ। ਸੋ ਚੈਨਲ ਸਾਡੇ ਨੂੰ ਕਰ ਲਓ ਸਬਸਕ੍ਰਾਈਬ। ਬਾਕੀ ਹੁਣ ਅਸੀਂ ਹੁਣ ਜਾ ਰਹੇ ਹਾਂ Bhatha sahib. Bhatha sahib ਇੱਥੋਂ ਸਾਨੂੰ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਆ ਤੇ ਸਾਨੂੰ ਸਿਰਫ ਦਸ ਕੁ ਮਿੰਟ ਲੱਗਣਗੇ। ਆਹ ਸਾਡਾ ਮੋਟਰਸਾਈਕਲ ਲੱਗਾ, ਇੱਥੇ ਅਸੀਂ ਜਾਣਾ ਵਾ। ਇਹਦੀ ਕੋਈ ਨੰਬਰ ਪਲੇਟ ਨਹੀਂ ਹੈਗੀ ਅੱਗੇ ਨਾ ਪਿੱਛੇ। ਤੇ ਬਾਕੀ ਹੁਣ ਚਲੋ ਅਸੀਂ ਨਿਕਲਦੇ ਹਾਂ ਫਿਰ। ਲਓ ਜੀ, ਮੋਟਰਸਾਈਕਲ ਅਸੀਂ ਕਰ ਲਿਆ ਤਿਆਰ ਤੇ ਹੁਣ ਅਸੀਂ ਚੱਲਦੇ ਹਾਂ। ਆਹ ਗੱਡੀ ਲੱਗੀ ਸਾਡੀ। ਲਓ ਜੀ ਮਿੱਤਰੋ, ਆ ਗਿਆ ਸਾਡਾ Ropar. ਲਓ ਜੀ, ਆ ਆ ਗਿਆ Ropar ਦੀਆਂ ਲਾਈਟਾਂ ਤੇ ਆ ਜਾਂਦਾ ਰੋਡ Ropar ਦਾ ਬਾਈਪਾਸ। ਬਸ ਇੱਥੋਂ Bhatha sahib ਰਹਿ ਜਾਂਦਾ ਵਾ ਅੱਧਾ ਕਿਲੋਮੀਟਰ ਦੀ ਦੂਰੀ ਤੇ। ਲਓ ਜੀ, ਅਸੀਂ ਪਹੁੰਚ ਗਏ Bhatha Sahib main entry gate ਤੇ। ਲਓ ਜੀ, ਦੁੱਧ ਦਾ ਲੰਗਰ ਛਕੋ ਜੀ।
ਪਾਤਸ਼ਾਹ ਜੀ ਨੇ ਜਿਹੜਾ ਜਨੇਊ ਪਹਿਨਣ ਤੋਂ ਇਨਕਾਰ ਕਰ ਦਿੱਤਾ ਸੀ, ਅੱਜ ਉਹੀ ਜਨੇਊ ਦੀ ਰਾਖੀ ਦੇ ਲਈ ਗੁਰੂ ਤੇਗ ਬਹਾਦਰ ਸਾਹਿਬ।
ਲਓ ਜੀ, ਅੱਜ Bhatha sahib ਦੀ ਸਭਾ ਦਾ ਲਾਸਟ ਦਿਨ ਆ ਜੀ ਤੇ ਬਹੁਤ ਸੰਗਤ ਦਾ ਇਕੱਠ ਆ ਜੀ।
ਇਸ ਪ੍ਰਕਾਰ ਉਹਨਾਂ ਜ਼ਾਲਮਾਂ ਨੇ
ਲਓ ਜੀ, ਕਰੋ ਮੇਨ ਗੁਰਦੁਆਰਾ Bhatha sahib, ਇਹ ਮੇਨ ਐਂਟਰੀ ਹੈ ਜੀ। ਜੋੜਾ ਘਰ, ਕੜਾਹ ਪ੍ਰਸ਼ਾਦ, ਲੰਗਰ ਹਾਲ। ਲਓ ਜੀ, ਉੱਪਰ ਦਰਬਾਰ ਸਾਹਿਬ ਦਰਸ਼ਨ ਕਰਨ ਚੱਲੇ ਜੀ। ਲਓ ਜੀ, ਦਰਸ਼ਨ ਕਰਨ ਤੋਂ ਬਾਅਦ ਹੁਣ ਅਸੀਂ ਚੱਲੇ ਬਾਹਰ ਤੇ ਬਾਹਰ ਜਾ ਕੇ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਚੈੱਕ ਕਰੋ ਦੁਕਾਨਾਂ, ਲੰਗਰ ਲੱਗੇ ਹੋਏ ਆ, ਦੁਕਾਨਾਂ ਲੱਗੀਆਂ ਹੋਈਆਂ ਨੇ।
ਕੰਪੀਟੀਸ਼ਨ ਚੱਲਣ ਡਿਆ ਜੀ ਗੱਤਕੇ ਦੇ। ਲਓ ਜੀ, ਹਨੇਰਾ ਹੋ ਗਿਆ ਵਾ। ਲਓ ਜੀ, ਜਿਹੜਾ ਲੱਗਦਾ ਮੰਡੀ ਦੇ ਵਿੱਚ ਬਾਜ਼ਾਰ, ਅਸੀਂ ਚੱਲੇ ਹੁਣ ਉਧਰ ਮੰਡੀ ਵਾਲੇ ਬਾਜ਼ਾਰ 'ਚ।
ਹੱਥ ਫੜਦਾ ਮੇਰਾ।
ਲਓ ਜੀ, ਸੇਲ ਹੀ ਸੇਲ, ਵੀਹਾਂ ਦੀ, ਤੀਹਾਂ ਦੀ। ਚੈੱਕ ਕਰੋ ਜੁੱਤੇ। ਲਓ ਜੀ, ਆ ਗਏ ਝੂਲਿਆਂ ਵੱਲ। ਇੱਧਰ ਮਿੱਕੀ ਮਾਊਸ ਲੱਗਾ, ਇੱਕ ਮਿੱਕੀ ਮਾਊਸ ਉਹ ਆ, ਇੱਕ ਮਿੱਕੀ ਮਾਊਸ ਉਹ ਆ, ਚਾਰ ਪੰਜ ਮਿੱਕੀ ਮਾਊਸ ਲੱਗੇ ਆ। ਲਓ ਵੀ, ਤੁਹਾਨੂੰ ਮੇਲਾ ਘੁਮਾ ਦਿੱਤਾ ਸੀ ਤੇ ਹੁਣ ਅਸੀਂ ਕਰੀਏ ਵਾਪਸੀ। ਚੱਕਦੇ ਆ ਆਪਣਾ ਮੋਟਰਸਾਈਕਲ ਜਿੱਥੇ ਮੋਟਰਸਾਈਕਲ ਲੱਗਾ ਵਾ। ਲਓ ਵੀ ਮਿੱਤਰੋ, ਹਨੇਰਾ ਵੀ ਹੋ ਚੁੱਕਿਆ ਵਾ ਤੇ ਅਸੀਂ ਹੁਣ ਆਪਣਾ ਜਿੱਥੇ ਮੋਟਰਸਾਈਕਲ ਪਾਰਕਿੰਗ ਦੇ ਵਿੱਚ ਲਾਇਆ ਸੀ, ਮੋਟਰਸਾਈਕਲ ਚੱਕਦੇ ਆ ਤੇ ਘਰ ਨੂੰ ਚੱਲਦੇ ਆ। ਬਾਕੀ ਚੈਨਲ ਨੂੰ ਤੁਸੀਂ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਲਓ ਜੀ, ਸਾਡਾ ਡਰਾਈਵਰ ਆ ਗਿਆ। ਚੱਲ ਵੀ ਬਹਿ, ਚੱਲ ਚੱਲੀਏ। ਚੱਲ। ਲਓ ਜੀ, ਅਸੀਂ ਪਾ ਤੇ ਚੱਲੇ ਘਰ ਨੂੰ। ਸੋ ਇਸੇ ਦੇ ਨਾਲ ਅਸੀਂ ਇੱਥੇ ਆਪਣੇ ਵਲੌਗ ਦੀ ਕਰਦੇ ਹਾਂ ਸਮਾਪਤੀ।